ਵਿਸ਼ਵ ਦਾਲਾਂ ਦਿਵਸ ਤੇ ਖੇਤੀਬਾੜੀ ਅਫਸਰ ਡਾਕਟਰ ਸ਼ਹਿਬਾਜ਼ ਸਿੰਘ ਚੀਮਾ ਨੇ ਕਿਸਾਨਾਂ ਨੂੰ ਕੀਤਾ ਜਾਗਰੂਕ। ਵਿਸ਼ਵ ਦਾਲਾਂ ਦਿਵਸ ਤੇ ਖੇਤੀਬਾੜੀ ਅਫਸਰ ਡਾਕਟਰ ਸ਼ਹਿਬਾਜ਼ ਸਿੰਘ ਚੀਮਾ ਦੀ ਯੋਗ ਅਗਵਾਈ ਹੇਠ ਅਤੇ ਖੇਤੀਬਾੜੀ ਵਿਸਥਾਰ ਅਫਸਰ ਡਾਕਟਰ ਬਲਵਿੰਦਰ ਕੌਰ ਦੇ ਸਹਿਯੋਗ ਨਾਲ ਪਿੰਡ ਸ਼ਕਾਲਾ ਅਤੇ ਘੁਮਾਣ ਵਿਖੇ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਸ਼ਹਿਬਾਜ਼ ਸਿੰਘ ਚੀਮਾ ਨੇ ਕਿਸਾਨਾਂ ਨੂੰ ਦਾਲਾਂ ਦੀ ਮਹੱਤਤਾ ਬਾਰੇ ਦੱਸਿਆ ਅਤੇ ਇਸ ਦੀ ਕਾਸ਼ਤ ਕਰਨ ਲਈ ਪ੍ਰੇਰਿਆ। ਕਿਸਾਨਾਂ ਨੂੰ ਇਸ ਦਾ ਸੁਚੱਜੇ ਮੰਡੀਕਰਨ ਕਰਨ ਦੇ ਨਿਵੇਕਲੇ ਤਰੀਕਿਆਂ ਬਾਰੇ ਵਿਸਤਾਰ ਪੂਰਵਕ ਜਾਣਕਾਰੀ ਸਾਂਝੀ ਕੀਤੀ। ਉਨ੍ਹਾਂ ਭਰੋਸਾ ਦਿਵਾਇਆ ਕਿ ਕਿਸਾਨੀ ਸੰਬੰਧੀ ਹਰ ਮੁਸ਼ਕਿਲ ਨੂੰ ਸਮੇਂ ਸਿਰ ਸੁਲਝਾਇਆ ਜਾਵੇਗਾ। ਕਿਸਾਨਾਂ ਦੀਆਂ ਮੁਸ਼ਕਿਲਾਂ ਸੰਬੰਧੀ ਖੇਤੀਬਾੜੀ ਮਹਿਕਮਾ ਹਰ ਵੇਲੇ ਤਤਪਰ ਰਹਿੰਦਾ ਹੈ। ਉਨ੍ਹਾਂ ਅੱਗੇ ਆਖਿਆ ਕਿ ਕਿਸੇ ਵੀ ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਕਿਸਾਨੀ ਸੰਬੰਧੀ ਸਮੱਸਿਆ ਆਉਂਦੀ ਹੈ ਤਾਂ ਉਹ ਸਾਡੇ ਦਫ਼ਤਰ ਨਾਲ ਤਾਲਮੇਲ ਕਰਕੇ ਇਸ ਦਾ ਹੱਲ ਲੱਭ ਸਕਦੇ ਹਨ। ਸਾਡਾ ਖੇਤੀਬਾੜੀ ਮਹਿਕਮਾ ਕਿਸਾਨਾਂ ਦੀਆਂ ਮੁਸ਼ਕਿਲਾਂ ਲਈ ਹਰ ਸਮੇਂ ਤਤਪਰ ਰਹਿੰਦਾ ਹੈ। ਕੋਈ ਵੀ ਕਿਸਾਨ ਆਪਣੀ ਮੁਸ਼ਕਲ ਸੰਬੰਧੀ ਵਿਚਾਰ ਵਟਾਂਦਰੇ ਲਈ ਖੇਤੀਬਾੜੀ ਮੁੱਖ ਅਫਸਰ ਨਾਲ ਤਾਲਮੇਲ ਕਰ ਸਕਦਾ ਹੈ। ਉਹਨਾਂ ਵੱਲੋਂ ਅਗਾਂਹਵਧੂ ਕਿਸਾਨ ਕੁਲਦੀਪ ਸਿੰਘ ਬਾਠ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਕਿਸਾਨ ਕੁਲਦੀਪ ਸਿੰਘ ਬਾਠ ਵੱਲੋਂ ਜਿਸ ਤਰ੍ਹਾਂ ਆਰਗੈਨਿਕ ਦਾਲਾਂ ਅਤੇ ਸਰ੍ਹੋਂ ਦੀ ਫਸਲ ਤਿਆਰ ਕੀਤੀ ਜਾ ਰਹੀ ਹੈ, ਇਹ ਇੱਕ ਸ਼ਲਾਘਾਯੋਗ ਉਪਰਾਲਾ ਹੈ। ਇਸ ਮੌਕੇ ਅਗਾਂਹਵਧੂ ਕਿਸਾਨ ਕੁਲਦੀਪ ਸਿੰਘ ਬਾਠ ਨੇ ਮੀਡੀਏ ਨਾਲ ਗੱਲਬਾਤ ਕਰਦਿਆਂ ਕਿਹਾ ਉਸ ਵੱਲੋਂ ਆਰਗੈਨਿਕ ਢੰਗ ਦਾਲਾਂ ਅਤੇ ਸਰ੍ਹੋਂ ਉਗਾਈ ਜਾ ਰਹੀ ਹੈ, ਤਾਂ ਜੋ ਲੋਕਾਂ ਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕੇ। ਇਸ ਮੌਕੇ ਸੰਬੰਧਤ ਵਿਭਾਗ ਦੇ ਅਧਿਕਾਰੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ। ਨਿਊਜ਼ 24 TV channel Gurdaspur ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਸ਼ੁਭ ਨਾਮ ਕੀ ਜੀ?
ਕੁਲਦੀਪ ਸਿੰਘ।
ਹਾਂਜੀ, ਜਿਹੜੇ ਅੱਜ ਇਹ ਤੁਸੀਂ ਛੋਲੇ ਬੀਜੇ ਆ, ਇਹ ਕਿਸ ਤਰ੍ਹਾਂ ਬੀਜੇ ਤੇ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ?
ਦੇਖੋ ਜੀ, ਝੋਨੇ ਦੀ ਐਤਕੀਂ ਬਹੁਤ ਖਰਾਬ ਹੋਏ ਆ ਤੇ ਮੈਂ ਸੋਚਿਆ ਕਿ ਐਤਕੀਂ ਚਣਿਆਂ ਦੀ ਖੇਤੀ ਕੀਤੀ ਜਾਵੇ। ਇਹ ਬਿਨਾਂ ਖਾਦ ਤੋਂ ਆਪਣੇ ਗੋਹੇ ਦੀ ਰੂੜੀ ਪਾ ਕੇ ਬੀਜੇ ਆ ਤੇ
ਕਿਸਾਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਾਰੇ ਕਿਸਾਨਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਕਿ ਹਰ ਕਿਸਾਨ ਨੂੰ ਇਹ ਬੀਜਣੇ ਚਾਹੀਦੇ ਆ।
ਤੇ ਅੱਜ ਖੇਤੀਬਾੜੀ ਵਿਭਾਗ ਵੀ ਤੁਹਾਡੇ ਕੋਲ ਆਇਆ, ਤੁਸੀਂ ਖੇਤੀਬਾੜੀ ਵਿਭਾਗ ਦੇ ਨਾਲ ਗੱਲਬਾਤ ਵੀ ਕੀਤੀ?
ਵਿਭਾਗ ਦਾ ਬਹੁਤ ਸ਼ੁਕਰੀਆ ਕਰਦਾ ਕਿ ਜੋ ਪੈਲੀ ਵਿੱਚ ਆਣ ਕੇ ਉਹਨਾਂ ਨੇ ਜਾਇਜ਼ਾ ਲਿਆ ਵਾ।
ਤੁਸੀਂ ਕੀ ਕੀ ਬੀਜਿਆ ਕੁਲਦੀਪ ਸਿੰਘ ਜੀ ਜ਼ਮੀਨ ਦੇ ਵਿੱਚ?
ਚਣੇ ਬੀਜੇ ਆ ਜੀ, ਮਸਰ, ਸਰੋਂ ਤੇ ਗੰਨਾ।
ਤੇ ਜਿਹੜੇ ਇਹ ਬੀਜੇ, ਇਹਨਾਂ ਦੇ ਵਿੱਚ ਕੋਈ ਰੇਹ ਸਪਰੇਅ ਜਾਂ ਕੋਈ ਦਵਾਈ?
ਕੁਛ ਨਹੀਂ ਪਾਈ ਦਵਾਈ ਜੀ।
ਸਾਰੇ ਆਰਗੈਨਿਕ ਹੀ ਹੈ?
ਆਰਗੈਨਿਕ ਹੈ।
ਤੁਸੀਂ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਜੇ ਕਿ ਹੋਰ
ਹੋਰ ਬੀਜਣ ਅੱਗੇ ਵੀ।
ਹਾਂਜੀ ਸਰ, ਅੱਜ ਜਿਹੜੀ ਤੁਸੀਂ ਕਿਸਾਨਾਂ ਦੇ ਨਾਲ ਮਿਲਣੀ ਕਰ ਰਹੇ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਸਾਡਾ ਜੀ ਮੁੱਖ ਮਕਸਦ, ਜਿਹੜਾ ਅੱਜ ਖੇਤ ਦੇ ਵਿੱਚ ਅਸੀਂ ਆਏ ਹਾਂ, ਅੱਜ ਵਿਸ਼ਵ ਦਾਲਾਂ ਦਿਵਸ ਹੈ, 10 ਫਰਵਰੀ ਦਾ ਦਿਨ। ਉਸ ਦਿਨ ਦੇ ਵਿੱਚ ਇਹ ਸੀਗਾ ਕਿ ਅਸੀਂ ਦਾਲਾਂ ਨੂੰ ਕਿਵੇਂ ਪ੍ਰਫੁੱਲਤ ਕਰੀਏ, ਕਿਉਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਸਾਡਾ ਰੁਝਾਨ ਜਿਹੜਾ ਦਾਲਾਂ ਦੇ ਥੱਲੇ ਰਕਬਾ ਜਿਹੜਾ ਸਾਡਾ ਘਟ ਰਿਹਾ। ਇਹ ਸਾਡੇ ਵੱਲੋਂ ਇੱਕ ਉਦਮ ਕੀਤਾ ਜਾ ਰਿਹਾ ਕਿ ਦਾਲਾਂ ਦੇ ਵੱਲ ਵੀ ਖਿੱਚ ਪਵੇ ਕਿਸਾਨਾਂ ਦੇ ਵਿੱਚ ਔਰ ਦਾਲਾਂ ਦੀ ਜ਼ਿਆਦਾ ਤੋਂ ਜ਼ਿਆਦਾ ਉਗਾਈਏ ਰਕਬੇ ਥੱਲੇ। ਇਹਦੇ ਫਾਇਦੇ ਦੱਸ ਰਹੇ ਹਾਂ ਆਪਾਂ ਇਹਨਾਂ ਨੂੰ, ਕਿਸਾਨਾਂ ਨੂੰ, ਉਹਨਾਂ ਦੇ ਖੇਤ ਦੇ ਵਿੱਚ ਆ ਕੇ ਦੱਸ ਰਹੇ ਹਾਂ ਆਪਾਂ ਕਿ ਜਿਹੜੀ ਇੱਕ ਦਾਲ ਆਪਾਂ ਬੀਜਦੇ ਹਾਂ, ਕੋਈ ਵੀ ਮਾਂਹਵਾਂ ਦੀ, ਮਸਰਾਂ ਦੀ, ਛੋਲਿਆਂ ਦੀ, ਜਿਵੇਂ ਕਿ ਇਸ ਵੇਲੇ ਛੋਲਿਆਂ ਦੇ ਖੇਤ ਦੇ ਵਿੱਚ ਆਪਾਂ ਖੜ੍ਹੇ ਹਾਂ, ਇਸ ਦੇ ਨਾਲ ਇੱਕ ਤਾਂ ਅਸੀਂ ਆਪਣੇ ਘਰ ਦੀ ਖਪਤ ਜਿਹੜੀ ਹੈ ਉਹ ਸਾਨੂੰ ਵਾਜਬ ਸਿਸਟਮ ਦੇ ਵਿੱਚ ਮਿਲ ਜਾਏਗੀ। ਜਦੋਂ ਸਾਡੀ ਖਪਤ ਤੋਂ ਵੱਧ ਚੀਜ਼ ਹੋਏਗੀ ਤੇ ਉਹ ਵੀ ਵਿਕੇਗੀ, ਕਿਉਂਕਿ ਸਾਡੇ ਮੁਲਕ ਦੇ ਵਿੱਚ ਅਜੇ ਅਸੀਂ ਆਪਣੇ ਆਪ ਤੱਕ ਪੂਰੇ ਸੈਲਫ ਸਸਟੇਨਡ ਨਹੀਂ ਹੋਏ। ਸਾਡੇ ਕੋਲ ਅਜੇ ਹੋਰ ਉਗਾਉਣ ਦੀ ਸਮਰੱਥਾ ਹੈ ਔਰ ਸਾਨੂੰ ਚਾਹੀਦੇ ਨੇ। ਇਹ ਸਾਡੀ ਦੋ ਤਿੰਨ ਮੇਜਰ ਫਾਇਦੇ ਇਹਦੇ ਨੇ। ਇੱਕ ਤੇ ਜਿਹੜਾ ਸਾਡੀ ਆਪਾਂ ਦੇਸ਼ ਦੀ ਜਿਹੜੀ ਮੁਦਰਾ ਉਹਨੂੰ ਬਚਾਵਾਂਗੇ। ਦੂਸਰਾ ਜਿਹੜਾ ਮਿੱਟੀ ਦੀ ਜਿਹੜੀ ਸਟਰਕਚਰ ਆ ਔਰ ਉਹਦੀ ਉਪਜਾਊ ਸ਼ਕਤੀ ਆ, ਉਹ ਦਾਲਾਂ ਉਗਾਉਣ ਦੇ ਨਾਲ ਵੱਧਦੀ ਆ, ਜਿਹੜਾ ਕਿ ਹਵਾ ਦੇ ਵਿੱਚੋਂ ਇਹ ਨਾਈਟ੍ਰੋਜਨ ਲੈ ਕੇ ਸਾਡੀ ਜ਼ਮੀਨ ਦੀ ਤਾਕਤ ਬਣਦੀ ਆ। ਦੂਸਰਾ, ਜਦੋਂ ਇਹ ਇੱਕ ਪ੍ਰੋਟੀਨ ਦਾ ਮੇਜਰ ਸੋਰਸ ਹੁੰਦਾ ਹੈ ਸਾਡੀਆਂ ਦਾਲਾਂ, ਔਰ ਉਹ ਜਿੰਨੇ ਵੀ ਸਾਡੇ ਵੈਜੀਟੇਰੀਅਨ ਬੰਦੇ ਨੇ ਜਿਹੜੇ ਕਿ ਉਹ ਉਹਨਾਂ ਦੇ ਲਈ ਇੱਕ ਬਹੁਤ ਵਧੀਆ ਇਹ ਖਾਣ ਦੇ ਲਈ ਚੀਜ਼ ਹੋਵੇਗੀ। ਔਰ ਹੁਣੇ ਹੀ ਕਿਸਾਨਾਂ ਵੱਲੋਂ ਇਹਦੀ ਮੰਡੀਕਰਨ ਦੇ ਸੰਬੰਧੀ ਸਵਾਲ ਆਇਆ, ਉਸ ਦੇ ਵਿੱਚ ਜਵਾਬ ਦੇ ਵਿੱਚ ਇਹਨਾਂ ਨੂੰ ਦੱਸਿਆ ਕਿ ਉਹ ਅਸੀਂ ਇਹਨੂੰ ਮੰਡੀਕਰਨ ਦੇ ਵਿੱਚ ਵੀ ਸੁਚੱਜੇ ਢੰਗ ਦੇ ਨਾਲ ਆਪਣੇ ਪੱਧਰ ਤੇ ਆ ਕੇ ਕਰਾਂਗੇ, ਜਿਹੜੇ ਕਿਸਾਨ ਰਲ ਕੇ, ਤਾਂ ਜੋ ਕਿ ਚੰਗਾ ਵਧੀਆ ਮੁੱਲ ਜਿਹੜਾ ਉਹ ਸਾਨੂੰ ਮਿਲ ਸਕੇ ਮਾਰਕੀਟ ਨਾਲੋਂ ਥੋੜ੍ਹਾ ਜਿਹਾ ਘਟਾ ਕੇ। ਔਰ ਇੱਥੋਂ ਤੱਕ ਵੀ ਇਹ ਕਿਹਾ ਗਿਆ ਕਿ ਅਸੀਂ ਬਹੁਤ ਜਲਦ ਇੱਥੇ ਜਿਹੜਾ ਕਿਸਾਨ ਹੱਟ ਜਿਹੜਾ ਉਹ ਵੀ ਆਪਣੇ ਇੱਥੇ ਦਫ਼ਤਰ ਦੇ ਵਿੱਚ ਸਥਾਪਿਤ ਕਰਾਂਗੇ, ਤਾਂ ਜੋ ਕਿ ਇੱਥੇ ਜਿਹੜੀ ਕੋਈ ਵੀ ਚੀਜ਼ ਇਹੋ ਜਿਹੀ ਉਗਾਉਣਗੇ ਉਹ ਆਪਾਂ ਵਧੀਆ ਰੇਟ ਤੇ ਵੇਚ ਸਕਾਂਗੇ।
Okay, thanks.